ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs ਤੇ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਨਾ ਆਈ ਸੀਗੀ ਬਾਹਰ ਵਿਹੜੇ 'ਚ ਕੰਮ ਕਰਨ ਲਈ ਤੇ ਮੈਂ ਵੇਖਿਆ ਬਾਹਰ ਆ ਕੇ ਤੇ ਮੈਂ ਟੈਨਸ਼ਨ 'ਚ ਪੈ ਗਈ। ਤੇ ਮੈਨੂੰ ਫਤਿਹ ਕਹਿੰਦਾ ਵੀ ਮੰਮਾ, ਇਹ ਕੰਮ ਮੈਂ ਕੀਤਾ ਏ। ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਦੇ ਦਿਮਾਗ 'ਚ ਕੀ ਆਇਆ ਤੇ ਇਹਨੇ ਕਿਉਂ ਇਹ ਕੀਤਾ। ਤੁਹਾਨੂੰ ਵੀ ਦਿਖਾਨੀ ਆ ਸਾਰੇ ਜਣਿਆਂ ਨੂੰ। ਆਹ ਦੇਖੋ, ਮਤਲਬ ਆਹ ਉਹਦੇ ਉੱਪਰ ਆਹ ਦੇਖੋ, ਇੱਥੇ ਆਹ ਦੀਵਾ ਲਾ ਕੇ ਚਲਿਆ ਗਿਆ। ਤੇ ਮੈਂ ਦੇਖਿਆ ਬਾਹਰ ਆ ਕੇ, ਮੈਂ ਕਿਹਾ, ਹੈਂ, ਇੱਥੇ ਦੀਵਾ ਕਿਹਨੇ ਲਾਤਾ ਇੱਕਦਮ? ਤੇ ਕਹਿੰਦਾ, ਮੰਮਾ, ਮੈਂ ਲਾ ਕੇ ਆਇਆ ਦੀਵਾ। ਇਹ ਮੁੰਡੇ ਦੇ ਕੰਮ ਇਹੋ ਜਿਹੇ ਨੇ, ਪਤਾ ਨਹੀਂ ਕੀ ਕੀ ਪੰਗੇ ਲੈਂਦਾ ਰਹਿੰਦਾ ਇਹ ਬਾਹਰ। ਮੈਂ ਅੰਦਰ ਰੋਟੀ ਬਣਾਉਂਦੀ ਸੀ ਤੇ ਇਹ ਬਾਹਰ ਆਪਣੇ ਆਹ ਕੰਮ ਡਿਆ ਸੀਗਾ ਕਰਨ। ਓ ਵਾਹਿਗੁਰੂ। ਤੇ ਅਮਨ ਹੋਰੀ ਗਏ ਬਾਜ਼ਾਰ ਤੇ ਅੱਜ ਅਸੀਂ ਬਣਾਣੀ ਸੀ ਕੜ੍ਹੀ ਤੇ ਬਣਾ ਲਈ, ਸਾਰਿਆਂ ਨੇ ਰੋਟੀ ਪਾਣੀ ਖਵਾ ਖੂ ਦਿੱਤਾ ਆਪਾਂ ਨੇ। ਤੇ ਹੁਣ ਬਸ ਆਪਣੀ ਡਿਊਟੀ ਮੰਮੀ ਤੇ ਆ ਤੇ ਮੈਂ ਚੱਲੀ ਆ ਮੰਮੀ ਕੋਲ। ਤੇ ਹੁਣ ਆਪਾਂ ਮੰਮੀ ਕੋਲ ਹੀ ਬੈਠਾਂਗੇ, ਬਸ ਗੱਲਾਂ ਬਾਤਾਂ ਮਾਰਾਂਗੇ, ਫਿਰ ਮੰਮੀ ਨੇ ਸੌਂ ਜਾਣਾ। ਲੋ ਜੀ, ਮੈਂ ਸਕੂਲ ਤੋਂ ਆ ਗਈ ਤੇ ਇੱਧਰ ਮੈਂ ਅਜੇ ਜਸਟ ਫੋਨ ਅੰਦਰ ਚਾਰਜ ਲਾ ਕੇ ਆਈ ਤੇ ਨਾਲ ਦੀ ਨਾਲ ਫੋਨ ਆ ਗਿਆ। ਦੇਖਦੀ ਹਾਂ ਕਿਹਦਾ ਹੈ। ਸੋਨੂ ਦੀਦੀ ਦਾ। ਤੇ ਮੰਮੀ ਨੂੰ ਅੱਜ ਲੈ ਕੇ ਜਾਣਾ ਹਸਪੀਟਲ ਚੈੱਕਅਪ ਵਾਸਤੇ। ਤੇ ਅੱਜ ਇਹ ਵੀ ਪੁੱਛਣਾ ਡਾਕਟਰ ਨੂੰ ਤੁਰਨ ਬਾਰੇ ਕਿ ਮਤਲਬ ਕਿੱਦਾਂ ਤੁਰ ਫਿਰ ਜਾਂ ਕਿੱਦਾਂ, ਮੰਨ ਲਓ ਕੋਈ ਇੰਜੈਕਸ਼ਨ ਹੋ ਗਿਆ ਤਾਕਤ ਵਾਲੇ ਜਾਂ ਕੋਈ ਇਹੋ ਜਿਹੀ ਚੀਜ਼ ਹਨਾ, ਵੀ ਜਿਹੜੀ ਆਪਾਂ ਥੋੜ੍ਹੀ, ਕਿਉਂਕਿ ਵੀਕਨੈਸ ਬਹੁਤ ਜ਼ਿਆਦਾ ਹੈ ਬਿਲਕੁਲ। ਜਦੋਂ ਅਸੀਂ ਤੁਰਨ ਲੱਗਦੇ ਹਾਂ ਨਾ ਤਾਂ ਲੱਤਾਂ ਬਿਲਕੁਲ ਐਨ ਡੇਗ ਦਿੰਦੇ ਨੇ, ਬਿਲਕੁਲ ਵੀ ਭਾਰ ਨਹੀਂ ਪਾਉਂਦੇ ਹੈਗੇ ਲੱਤਾਂ ਤੇ। ਤੇ ਅੱਜ ਦੇਖੋ ਡਾਕਟਰ ਕੀ ਕਹਿੰਦੇ ਨੇ ਵੀ ਕਦੋਂ ਤੱਕ ਤੁਰ ਸਕਣਗੇ ਜਾਂ ਕਿਵੇਂ ਹਨਾ, ਮਤਲਬ ਕੁਛ ਨਾ ਕੁਛ ਤਾਂ ਦੱਸਣਗੇ। ਤੇ ਜਸਟ ਉਹ ਹੁਣੇ ਹੀ ਗਏ ਨੇ ਤੇ ਮੈਂ ਹੁਣ ਆਹ ਚਾਹ ਬਣ ਗਈ ਹੈ, ਬਸ ਚਾਹ ਪੀਣੀ ਆ, ਉਸ ਤੋਂ ਬਾਅਦ ਅਸੀਂ ਲੱਗਦੇ ਹਾਂ ਆਪਣੇ ਕੰਮ ਤੇ, ਜਿਹੜੀ ਆਪਣੀ ਰੋਜ਼ ਦੀ ਡਿਊਟੀ ਹੈ। ਪਹਿਲਾਂ I think ਮੈਂ ਜਾਣਾ ਸੀਗਾ ਨਾਲ, ਬਟ ਹੁਣ ਅਮਨ ਚਲੀ ਗਈ। ਤੇ ਚਲੋ ਜੀ, ਕੋਈ ਗੱਲ ਨਹੀਂ, ਮੈਂ ਹੁਣ ਦੇਖਦੀ ਹਾਂ ਰਾਤ ਦਾ ਖਾਣਾ ਪੀਣਾ ਕੀ ਬਣਾਉਣਾ ਹੈ, ਕਿਉਂਕਿ ਰੋਜ਼ ਕੋਈ ਸਬਜ਼ੀਆਂ ਖਾਣ ਨੂੰ ਜੀ ਨਹੀਂ ਕਰਦਾ। ਕੱਲ੍ਹ ਅਸੀਂ ਕੜ੍ਹੀ ਬਣਾਈ ਸੀ ਤੇ ਹੁਣ ਅੱਜ ਮੈਂ ਦੇਖਦੀ ਹਾਂ ਕੀ ਸਬਜ਼ੀ ਬਣਾਉਣੀ ਹੈ। ਅੱਜ ਮੈਂ ਸੋਚ ਰਹੀ ਵੀ ਆਲੂ ਬਣਾ ਲਾਂ ਉਬਾਲ ਕੇ ਵੜੀਆਂ ਪਾ ਕੇ। ਸੋ ਬੱਚੇ ਅਜੇ ਆਏ ਨਹੀਂ ਹੈਗੇ, 3:15 ਹੋ ਗਏ ਨੇ, 3:15 ਨਹੀਂ, 3:15 ਨਹੀਂ, 2:15 ਹੋ ਗਏ ਨੇ ਤੇ ਉਹਨਾਂ ਨੇ ਆਉਣਾ 3:30 ਵਜੇ। ਉਨੀ ਦੇਰ ਤੱਕ ਮੈਂ ਚਾਹ ਪਾਣੀ ਪੀ ਲੈਣੀ ਆ ਤਾਂ ਕਿ ਮੈਂ ਉਹਨਾਂ ਦੇ ਆਉਣ ਤੱਕ ਫ੍ਰੀ ਹੋ ਜਾਂ। ਤੇ ਇੱਧਰ ਮੈਂ ਟੋਸਟ ਚੱਕ ਲਏ ਆਪਣੇ ਨਾਲ, ਇਹ ਹੈਗੇ ਨੇ ਕੇਕ ਰਸ ਤੇ ਬੜੇ ਟੇਸਟੀ ਨੇ ਇਹ ਰਸ। ਤੇ ਚਲੋ ਜੀ, ਆਪਾਂ ਹੁਣ ਚਾਹ ਪੀਏ ਪਹਿਲਾਂ ਤੇ ਚਾਹ ਪੀਣ ਤੋਂ ਬਾਅਦ ਤੁਹਾਡੇ ਨਾਲ ਫਿਰ ਗੱਲਬਾਤ ਕੰਟੀਨਿਊ ਕਰਾਂਗੇ। ਤੇ ਅੱਜ ਅਜੇ ਆਹ ਰਹਿੰਦੀ ਹੈ, ਬਟ ਇੰਨੀ ਕੁ ਸੈਟਿੰਗ ਚੇਂਜ ਕਰਤੀ ਹੈ ਆਹ ਸਾਰੀ।
ਆਹ ਵਾਲੀ ਸਾਰੀ ਆਹ ਸੋਫੇ ਸੂਫੇ ਜੇ ਇੱਧਰ ਲਾਤੇ ਨੇ, ਤੇ ਪਰ ਅਜੇ ਕੱਪੜੇ ਕੁੱਪੜੇ ਇੱਧਰ ਆ ਤਾਂ ਬੁਟੀਕ ਵਾਲੇ ਪਏ ਨੇ, ਤੇ ਅਜੇ ਅਸੀਂ ਹੋਰ ਸੋਚ ਰਹੇ ਹਾਂ ਵੀ ਸੈਟਿੰਗ ਕਰਨੀ ਹੈ। ਤੇ ਇੱਧਰ ਅਜੇ ਆਹ ਵਾਲੇ ਕਮਰੇ 'ਚ ਦੀਵਾਨ ਬੈੱਡ ਵਗੈਰਾ ਲਾਇਆ ਹੈ, ਇੱਧਰ ਦੀ ਵੀ ਪ੍ਰੋਪਰ ਸੈਟਿੰਗ ਕਰਨੀ ਹੈ, ਪਰ ਉਹ ਜਦੋਂ ਮੈਂ ਸਕੂਲ ਤੋਂ ਹਟਾਂਗੀ ਉਦੋਂ ਕਰਨੀ ਹੈ, ਕਿਉਂਕਿ ਇੱਦਾਂ ਫਿਰ ਇਕੱਲੇ ਔਖਾ ਹੈ ਜਿੰਨੀ ਦੇਰ ਤੱਕ ਮੈਂ ਨਹੀਂ ਹੈਗੀ ਘਰੇ। ਸੋ ਘਰੇ ਰਹਿ ਕੇ ਬਹੁਤ ਹੀ ਜ਼ਿਆਦਾ ਬਿਜ਼ੀ ਰੂਟੀਨ ਹੋਣ ਵਾਲੀ ਆ, ਇਹਨੂੰ ਮੈਨੂੰ ਪਤਾ ਆ, ਬਾਕੀ ਟਾਈਮ ਦੱਸੂਗਾ। ਚਲੋ ਜੀ, ਮੈਂ ਚਾਹ ਪੀ ਲਾਂ ਹੁਣ, ਕਿਉਂਕਿ ਬੱਚਿਆਂ ਦੇ ਆਉਣ ਤੋਂ ਬਾਅਦ ਬਹੁਤ ਜ਼ਿਆਦਾ ਕੰਮ ਬਿਜ਼ੀ ਹੋ ਜਾਂਦਾ, ਕੁਛ ਵੀ ਟਾਈਮ ਨਹੀਂ ਲੱਗਦਾ ਹੈਗਾ ਕਰਨ ਨੂੰ। ਲੋ ਜੀ, ਬੱਚੇ ਆਉਣ ਵਾਲੇ ਨੇ ਤੇ ਆਪਾਂ ਚਾਹ ਚੂਹ ਪੀ ਕੇ ਹੋ ਗਏ ਵਿਹਲੇ, ਤੇ ਹੁਣ ਆਪਾਂ ਕਰਦੇ ਹਾਂ ਦੁੱਧ ਗਰਮ ਬੱਚਿਆਂ ਲਈ ਤੇ ਉਹਨਾਂ ਦੇ ਖਾਣ ਪੀਣ ਦਾ ਇਤਮਾਮ ਕਰਦੇ ਹਾਂ, ਇਤਮਾਮ। ਇੱਕ ਬੱਚਾ ਹੈ ਜਿਹਨੂੰ ਮੇਰੇ ਸਕੂਲ ਲੀਵ ਕਰਨ ਤੇ ਬਹੁਤ ਜ਼ਿਆਦਾ ਦੁੱਖ ਲੱਗ ਰਿਹਾ ਤੇ ਮੈਨੂੰ ਸਮਝ ਨਹੀਂ ਆ ਰਹੀ ਮੈਂ ਉਹ ਬੱਚੇ ਨੂੰ ਕਿੱਦਾਂ ਸਮਝਾਵਾਂ, ਤੇ ਉਹ ਬੱਚਾ ਮੇਰੀ ਅੱਜ ਵਾਲੀ ਵੀਡੀਓ ਵੀ ਦੇਖਦਾ ਹੋਊਗਾ। ਸੋ ਪਲੀਜ਼ ਟੈਨਸ਼ਨ ਨਹੀਂ ਲੈਣੀ ਪੁੱਤਰੀ। ਫਿਲਹਾਲ ਵੀ ਉਹ ਮੈਨੂੰ ਮੈਸੇਜ ਕਰ ਰਹੀ ਹੈ, ਪਤਾ ਨਹੀਂ ਉਹਨੂੰ ਮਤਲਬ ਇੰਨਾ ਕੁ ਜ਼ਿਆਦਾ ਮੇਰੇ ਨਾਲ ਪਿਆਰ ਹੈ ਸੱਚੀ, ਉਹ ਵੀ ਮੈਨੂੰ ਆਪਣੇ ਬੱਚਿਆਂ ਵਾਂਗ ਲੱਗਦੀ ਹੈ ਤੇ ਬਹੁਤ ਹੋ ਕੀ ਕਹੀਏ, ਮੈਂ ਖੁਦ ਵੀ ਸਕੂਲ ਲੀਵ ਨਹੀਂ ਕਰਨਾ ਚਾਹੁੰਦੀ, ਮੈਨੂੰ ਕਰਨਾ ਪੈ ਰਿਹਾ ਹੈ, ਕੀ ਕਰ ਸਕਦੇ ਹਾਂ ਹਨਾ, ਥੋੜ੍ਹੇ ਜਿਹੇ ਹਾਲਾਤ ਇਹੋ ਜਿਹੇ ਹੋ ਗਏ ਨੇ ਹੁਣ। ਬਾਕੀ ਕੀ ਕਹਿ ਸਕਦੇ ਹਾਂ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਵੀ ਮੈਂ ਕੀ ਬੋਲਾਂ। ਚਲੋ ਪਹਿਲਾਂ ਮੈਂ ਬੱਚਿਆਂ ਵਾਸਤੇ ਦੁੱਧ ਗਰਮ ਰੱਖਾਂ, ਫਿਰ ਮੈਂ ਦੇਖਦੀ ਹਾਂ ਅੱਜ ਗੱਲ ਕਰਾਂਗੀ। ਤੇ ਮਿਸਟਰ ਬਲਵਿੰਦਰ ਅੱਜ ਕੱਲ੍ਹ ਇੰਨੇ ਕੁ ਜ਼ਿਆਦਾ ਬਿਜੀ ਹੋ ਗਏ ਨੇ ਕਿ ਉਹਨਾਂ ਨੂੰ ਮੇਰੇ ਨਾਲ ਗੱਲ ਕਰਨ ਦਾ ਟਾਈਮ ਨਹੀਂ ਹੈਗਾ। ਜਦੋਂ ਕਿਤੇ ਬਾਈ ਚਾਂਸ ਵੈਸੇ ਉਹਨਾਂ ਦਾ ਫੋਨ ਆਉਂਦਾ ਤੇ ਉਸ ਟਾਈਮ ਮੈਂ ਬਿਜ਼ੀ ਹੁੰਦੀ ਹਾਂ, ਤੇ ਮੇਰੇ ਕੋਲ ਤਾਂ ਟਾਈਮ ਹੁੰਦਾ ਹੀ ਨਹੀਂ ਫੋਨ ਕਰਨ ਦਾ। ਮੇਰਾ ਤਾਂ ਨਾ ਬਸ ਸੱਚੀ ਸਾਰਾ ਦਿਨ ਐਂ ਨਿਕਲ ਜਾਂਦਾ। ਦੇਖ ਲਓ ਹੁਣ ਵੀ ਮੈਂ ਤੁਹਾਡੇ ਸਾਹਮਣੇ ਲੱਗੀ ਹੋਈ ਹਾਂ ਤੇ ਨਾ ਮੇਰੀ ਨੀਂਦ ਪੂਰੀ ਹੋ ਰਹੀ, ਜਿਹੜੀ ਸਭ ਤੋਂ ਮੇਨ ਚੀਜ਼ ਹੈ ਕਿ ਮੇਰੀ ਨੀਂਦ ਨਹੀਂ ਪੂਰੀ ਹੋ ਰਹੀ ਯਾਰ। ਮੈਂ ਸਾਰੀ ਰਾਤ ਵੀ ਜਾਗਦੀ ਰਹਿੰਦੀ ਹਾਂ, ਕਿਉਂਕਿ ਫਿਲਹਾਲ ਨਾ ਮੇਰੀ ਇਕੱਲੀ ਦੀ ਡਿਊਟੀ ਲੱਗੀ ਹੋਈ ਹੈ ਮੰਮੀ ਦੇ ਨਾਲ ਸੌਣ ਦੀ, ਤੇ ਉਹਦੇ ਕਰਕੇ ਨਾ ਫਿਰ ਨੀਂਦ ਉਹੀ ਗੱਲ ਇੱਕ ਵਾਰੀ ਵੀ ਰਾਤ ਖੁੱਲ੍ਹ ਜੇ ਉਦੋਂ ਬਾਅਦ ਨੀਂਦ ਨਹੀਂ ਆਉਂਦੀ ਹੈਗੀ, ਤੇ ਸਮਝ ਨਹੀਂ ਆਉਂਦੀ ਬੰਦਾ ਕੀ ਕਰੇ। ਤੇ ਨਾ ਬਲਿੰਦਰ ਦਾ ਫੋਨ ਆਉਂਦਾ, ਰਾਤੀ ਮੈਂ ਇੰਨੇ ਮੈਸੇਜ ਕੀਤੇ ਤੇ I think Balinder ਉਸ ਟਾਈਮ ਉੱਥੇ ਬਹੁਤ ਜ਼ਿਆਦਾ ਟਾਈਮ ਹੋ ਗਿਆ ਸੀਗਾ, ਖਾਣਾ ਵਗੈਰਾ ਬਣਾਉਂਦੇ ਹੁੰਦੇ ਨੇ ਤੇ ਟਾਈਮ ਨਹੀਂ ਲੱਗਿਆ ਹੈਗਾ ਗੱਲ ਕਰਨ ਦਾ। ਤੇ ਹੁਣ ਅੱਜ ਸੋਚਦੀ ਹਾਂ ਜੇ ਉੱਧਰ ਅਰਲੀ ਮਾਰਨਿੰਗ ਹੋਣੀ ਹੈ, ਤੇ ਮੈਂ ਸੋਚਿਆ ਚੱਲ ਠਹਿਰ ਕੇ ਕਰਦੀ ਹਾਂ ਫੋਨ, ਤੇ ਫਿਰ ਆਪਾਂ ਗੱਲ ਕਰਦੇ ਹਾਂ ਜੇ ਟਾਈਮ ਲੱਗਿਆ ਤੇ। ਕਿਉਂਕਿ ਹੁਣ ਅੰਦਰ ਨਾ ਉੱਧਰ ਮੈਂ ਤੁਹਾਨੂੰ ਦਿਖਾਇਆ ਨਹੀਂ ਹੈਗਾ, ਬਹੁਤ ਸੈਟਿੰਗ ਕਰਨ ਵਾਲੀ ਪਈ ਆ ਵਾਲੇ ਰੂਮ 'ਚ ਜਿੱਥੇ ਆਪਾਂ ਨੇ ਦੀਵਾਨ ਬੈੱਡ ਲਾਇਆ, ਤੇ ਉਹ ਸਾਰੀ ਸੈਟਿੰਗ ਕਰਨੀ ਹੈ। ਵੈਸੇ ਮੇਰੇ ਘਰ ਦੇ ਮੇਰੀ ਵੇਟ ਕਰ ਰਹੇ ਨੇ ਵੀ ਮੈਂ ਸਕੂਲ ਛੱਡਾਂ ਤੇ ਫੇਰ ਕੁਛ ਕਰੀਏ। ਤੇ ਸਕੂਲ ਮੈਂ ਜਦੋਂ ਛੱਡਾਂਗੀ ਹੁਣ ਉਦੋਂ ਹੀ ਦੱਸਾਂਗੀ, ਕਿਉਂਕਿ ਮੈਨੂੰ ਬਹੁਤ ਦਿਨ ਹੋ ਗਏ ਕਰਦੀ ਨੂੰ ਵੀ ਸਕੂਲ ਛੱਡਣਾ, ਸਕੂਲ ਛੱਡਣਾ, ਪਰ ਅਜੇ ਛੱਡਿਆ ਨਹੀਂ। ਲਓ ਜੀ, ਆਪਾਂ ਨੂੰ ਅਮਨ ਦਾ ਫੋਨ ਆ ਚੁੱਕਿਆ ਹਸਪੀਟਲ ਤੋਂ, ਜਿਹੜੀਆਂ ਕੁਝ ਇੰਸਟਰਕਸ਼ਨਸ ਦੇਣੀਆਂ ਸੀਗੀਆਂ ਵੀ ਉਹ ਕਹਿੰਦੀ ਕੱਪੜੇ ਕੁੱਪੜੇ ਜੇ ਪਤਾ ਨਹੀਂ ਕਿੱਥੇ ਸੈਂਟਰ ਵਾਲੇ ਕਮਰੇ 'ਚ ਰੱਖਦੇ। ਤੇ ਉਸ ਤੋਂ ਬਾਅਦ ਆਪਾਂ ਰਾਤੀ ਫੋਲਡ ਕਰਾਂਗੇ ਬੈਠ ਕੇ। ਹੋ ਤੇ ਮੈਨੂੰ ਆਪਣੀ ਮਰਜ਼ੀ ਦੇ ਨਾਲ ਕੰਮ ਕਰਨਾ ਪਸੰਦ ਹੈ। ਮਤਲਬ ਇੱਦਾਂ ਨਹੀਂ ਹੈਗਾ ਕਿ ਕੰਮ ਕਰਨਾ ਨਹੀਂ ਹੈਗਾ, ਬਟ ਮੈਨੂੰ ਇਹ ਹੁੰਦਾ ਕਿ ਮੈਂ ਆਪਣੀ ਹਰੇਕ ਨੂੰ, I think ਹਰੇਕ ਨੂੰ ਹੀ ਆਪਣੀ ਲਾਈਫ ਦੇ ਵਿੱਚ ਆਪਣੀ ਮਰਜ਼ੀ ਦੇ ਅਕੋਰਡਿੰਗ ਕੰਮ ਕਰਨਾ ਪਸੰਦ ਹੈ। ਸੋ ਕੋਈ ਗੱਲ ਨਹੀਂ, ਦੇਖਦੇ ਹਾਂ। Some time you have to follow the instructions whenever you living in the joint family <laughs> specially. So ਕੱਪੜੇ ਕੁੱਪੜੇ ਆਪਾਂ ਰੱਖਦੇ ਹਾਂ, ਰਾਤੀ ਬਹਿ ਕੇ ਜੋੜਾਂਗੇ, ਕਿਉਂਕਿ ਵੈਸੇ ਉਹ ਦਿਨੇ ਟਾਈਮ ਨਹੀਂ ਲੱਗਦਾ। ਤੇ ਯਾਰ ਜਿਹੜਾ ਆਹ ਪਤੀਲਾ ਲਿਆਂਦਾ ਨਾ ਦੁੱਧ ਵਾਲਾ, ਮੈਂ ਅਮਨ ਨੂੰ ਕਿਹਾ ਵੀ ਸੀ, ਕਹਿੰਦੀ ਲੈ ਇੰਨੇ ਸਾਲ ਕਿਤੇ ਜਾਂਦਾ ਨਹੀਂ, ਜਾਂਦਾ ਤਾਂ ਠੀਕ ਹੈ, ਬਟ ਇਹਨੂੰ ਐ ਨਹੀਂ ਹੈਗਾ ਕਿਤੇ ਅਸੀਂ ਦੁੱਧ ਦਾ ਇਹਦੇ 'ਚ ਪੁੰਨਾ ਹੋਵੇ ਨਾ, ਇਹਦੇ 'ਚੋਂ ਦੁੱਧ ਕੱਢਣਾ ਹੋਵੇ ਵੀ ਬੰਦਾ ਇਹਨੂੰ ਇੱਕ ਹੱਥ ਨਾਲ ਫੜ ਕੇ ਇਹਦੇ 'ਚੋਂ ਦੁੱਧ ਕੱਢ ਲੂ। ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਇਹ, ਇਹਨੂੰ ਦੋ ਹੱਥਾਂ ਦੇ ਨਾਲ ਚੱਕਣਾ ਪੈਂਦਾ। ਐਡਾ ਭਾਰਾ ਪਤੀਲਾ, ਕੁੱਕਰ ਹੈ ਉਹ ਉਦੋਂ ਵੱਧ ਭਾਰੀ ਹੈ। ਥੋੜਾ ਇੰਨਾ ਕੁ ਵੇਟ ਹੋਵੇ ਕਿ ਬੰਦਾ ਆਸਾਨੀ ਦੇ ਨਾਲ ਚੱਕ ਲੇ। ਤੇ ਮੈਂ ਅਜੇ ਯੂਨੀਫਾਰਮ ਵੀ ਚੇਂਜ ਨਹੀਂ ਕੀਤੀ, ਮੈਨੂੰ ਇਹਨਾਂ ਜਿਹੜੇ ਮੋਟੇ ਮੋਟੇ ਜਿਹੇ ਕੰਮ ਹੈਗੇ ਨੇ ਮੈਂ ਉਹ ਕਰ ਲਾਂ ਤੇ ਉਦੋਂ ਬਾਅਦ ਮੈਂ ਚੇਂਜ ਕਰਾਂਗੀ। ਚਾਹ ਥੋੜੀ ਜਿਹੀ ਵੱਧ ਗਈ ਕਿਉਂਕਿ ਅਮਨ ਹੋਰੀ ਤਾਂ ਪੀ ਕੇ ਨਹੀਂ ਗਏ, ਬੱਚਿਆਂ ਨੂੰ ਤਾਂ ਦੁੱਧ ਦੇਣਾ। ਇਹਨੂੰ ਆਪਾਂ ਰੱਖ ਦਿੰਨੇ ਆ ਗਰਮ ਕਰਕੇ, ਜੇ ਜੀ ਕੀਤਾ ਬਾਅਦ ਚ ਤਾਂ ਪੀ ਲਾਂਗੇ। ਤੇ ਅੱਜ ਰਾਤੀ ਜਿਹੜੀ ਸਬਜ਼ੀ ਬਣਾਉਣੀ ਆ ਉਹ ਅਮਨ ਕਹਿੰਦੀ ਮੈਂ ਦੇਖਦੀ ਹਾਂ ਕੁਛ ਲੈ ਕੇ ਆਵਾਂਗੀ, ਮੇਬੀ I think ਉਹੀ ਆਲੂ ਗਾਜਰ ਮਟਰ ਬਣੂਗਾ ਫੇਰ। ਵਧੀਆ ਲੱਗਦਾ, ਟੇਸਟੀ ਲੱਗਦਾ। ਵੈਸੇ ਵੀ ਆ ਸਟਾਰਟਿੰਗ ਸਟਾਰਟਿੰਗ 'ਚ ਆਲੂ ਗਾਜਰ ਮਟਰ ਟੇਸਟੀ ਲੱਗਦਾ, ਉਸ ਤੋਂ ਬਾਅਦ ਤਾਂ ਫਿਰ ਜੀ ਨਹੀਂ ਕਰਦਾ ਹੈਗਾ ਖਾਣ ਨੂੰ ਜਦੋਂ ਸਸਤਾ ਹੋ ਜਾਂਦਾ ਆ। ਲਓ ਜੀ, ਫਤਿਹ ਹੁਣੀ ਆ ਗਏ ਤੇ ਫਤਿਹ ਹੋਰਾਂ ਨੂੰ ਆਪਾਂ ਦਿੰਨੇ ਆ ਸਰਪ੍ਰਾਈਜ਼, ਕਿਉਂਕਿ ਉਹਨਾਂ ਨੇ ਅੰਦਰ ਸੈਟਿੰਗ ਦੇਖਣੀ ਹੈ ਤੇ ਉਹਨਾਂ ਨੂੰ ਸਰਪ੍ਰਾਈਜ਼ ਮਿਲ ਜਾਣਾ, ਕਿਉਂਕਿ ਕੱਲ ਤੱਕ ਸੋਫਾ ਵਗੈਰਾ ਸਾਰਾ ਕੁਝ ਅੰਦਰ ਨਹੀਂ ਸੀ ਲਾਇਆ। ਤੇ ਆ ਆ ਗਈਆਂ ਮੇਰੀਆਂ ਰੌਣਕਾਂ। ਹਾਏ ਵੀਰਾ, ਅਰੇ ਵਾਓ ਵਾਓ, ਹਾਂਜੀ
ਮੰਮਾ, ਮੰਮਾ, ਸੰਡੇ ਨੂੰ ਸਾਡੀ ਹੈਗੀ ਟ੍ਰਿਪ, ਸਾਡੀ ਵੀ ਹੈ।
ਚਲੋ, ਅੱਛਾ ਜੀ, ਆ ਦੇਖੋ ਆ ਦੇਖੋ ਆ ਦੇਖੋ, ਅੰਦਰ ਵੀ ਸਰਪ੍ਰਾਈਜ਼ ਆ ਤੁਹਾਡੇ ਲਈ।
ਲਾ ਦੇ ਸੋਫੇ।
ਅਜੇ ਮਤਲਬ ਲਾ ਤਾਂ ਜਸਟ ਸੈਟਿੰਗ ਨਹੀਂ ਕੀਤੀ ਹੈਗੀ ਅਜੇ, ਆ ਕੱਪੜੇ ਕੁੱਪੜੇ ਸਾਡੇ ਐਂ ਪਏ ਨੇ।
ਮੰਮਾ, ਮੰਮਾ, ਤੁਸੀਂ ਮੈਨੂੰ 5000 ਦੇ ਦੋਗੇ?
ਹਾਂਜੀ, ਕਿੱਥੇ ਜਾਣਾ,
ਟ੍ਰਿਪ ਹੈ ਸੰਡੇ ਨੂੰ ਸਾਡੀ, ਅਸੀਂ ਉੱਥੇ ਜਾਣਾ ਬਠਿੰਡੇ।
ਕਿਹੜੀ ਜਗ੍ਹਾ ਜਾਣਾ? ਅੱਛਾ ਬਠਿੰਡੇ 5000 ਦਾ ਅਸੀਂ ਲੈ ਜਾਂਦੇ ਹਾਂ ਤੁਹਾਨੂੰ ਆਪੀ।
5000?
ਹਾਂ, 50000 0।
ਇੰਨਾ? 500 ਨਾ ਹੋਵੇ ਮਾਸੀ।
500 ਹੋਊਗਾ।
5000 ਹੈ।
ਹੈਂ?
ਫੋਰ ਵਾਟ?
ਆਹ ਹਲਕੀ ਬੜੇ ਨੇ।
ਨਹੀਂ 5000 ਦਾ ਪ੍ਰਨੀਤ ਦੇਖੀ, 5000 ਨਜਾਇਜ਼ ਨਹੀਂ ਹੈਗਾ ਫਤਿਹ।
ਹਾਂ, ਫਨ ਵਰਲਡ ਲੈ ਕੇ ਆਣਾ ਸ਼ਾਇਦ।
ਨੋ 5000 ਨੋ, ਅਗਰ ਫਨ ਵਰਲਡ ਲੈ ਕੇ ਜਾਣਾ ਤਾਂ ਇਹ ਤਾਂ ਰਾਈਟ ਵੈਦਰ ਹੀ ਨਹੀਂ ਹੈਗਾ ਹੁਣ ਤਾਂ ਖੜਨ ਵਾਲਾ।
ਉਹ ਵੀ ਗਿੱਲੇ ਹੋ ਕੇ ਆਣਗੇ ਘਰੇ।
No, big no.
ਫਿਰ ਕੀ, ਕਿੱਥੇ ਜਾਈਏ ਅਸੀਂ?
I will not give you 5000. Yes.
ਫਿਰ ਕਿੱਥੇ ਜਾਈਏ ਫਿਰ ਅਸੀਂ?
ਜਦੋਂ ਪਾਪਾ ਆ ਗਏ ਨਾ, ਅਸੀਂ ਘੁੰਮਣ ਤੇ ਹੀ ਆ, ਅਸੀਂ ਘਰੇ ਨਹੀਂ ਬੈਠਣਾ।
ਯਾਰ,
ਦੇਖੋ ਜੀ, ਅੱਜ ਦੀ ਤਾਜ਼ਾ ਖਬਰ, ਫਤਿਹ ਨੂੰ ਆ ਗਿਆ ਹੈ ਗੁੱਸਾ।
ਉਹ ਤੋੜਤੀ ਬੋਤਲ ਤੋੜਤੀ।
ਚਲੋ ਕੋਈ ਨਹੀਂ, ਮੈਂ ਮੈਮ ਨਾਲ ਗੱਲ ਕਰਦੀ ਹਾਂ, ਠੀਕ ਹੈ? ਪਹਿਲਾਂ ਮੈਂ ਮੈਮ ਤੋਂ ਡਿਟੇਲ ਲੈਤਾ।
ਅੱਛਾ, ਠੀਕ ਹੈ।
ਹਾਂ, ਨਾਨੀ ਮੰਮਾ ਕੋਲ ਜਾਨੀ ਆ, ਉੱਥੇ ਜਾ ਕੇ ਚੱਲਣ ਲੱਗ ਜੂੰਗੀ ਮੈਂ, ਠੀਕ ਹੈ?
ਠੀਕ ਹੈ। ਠੀਕ।
ਹਾਂ, ਪੁੱਛ ਲੈ ਚਾਹੇ।
ਠੀਕ ਹੈ, ਹਸਪਤਾਲ ਗਏ ਨੇ ਲੱਗਦਾ।
ਪੁੱਛ ਦਾਦੀ ਨੂੰ, ਪੁੱਛ ਲੈ ਚਾਹੇ। ਲੈ ਹੱਦ ਹੋ ਗਈ, ਜਾਂ ਪੁੱਛ ਲੈ ਦਾਦੀ ਨੂੰ, ਪੁੱਛ ਲੈ ਜਾ।
ਹਸਪਤਾਲ ਗਏ। ਹਸਪਤਾਲ ਗਏ ਨੇ, ਪਤਾ ਮੈਨੂੰ।
ਪੁੱਛ ਲੈ ਦਾਦੀ ਨੂੰ, ਪੁੱਛ ਲੈ।
ਉਹ ਹਸਪਤਾਲ ਗਏ ਨੇ।
ਮੈਂ ਸੱਚੀ ਕਹਿ ਰਹੀ ਹਾਂ, ਪੁੱਛ ਲੈ ਜਾ।
ਉਹ ਇੰਨਾ ਪਾਗਲ ਨਾ ਬਣਾ।
ਸੱਚੀ ਗੱਲ ਹੈ, ਪੁੱਛ ਲੈ, ਹੱਦ ਹੋ ਗਈ। ਪੁੱਛ ਦਾਦੀ ਨੂੰ, ਪੁੱਛ ਲੈ। ਲੈ।
ਰਾਤ ਸੱਚ ਮਦਨ ਵਿੱਚ ਹੀ ਸੁਸੂ ਕਰਦਾ ਸੀ।
ਨਹੀਂ ਕੀਤਾ, ਝੂਠ।
ਕੀਤਾ ਸੀ, ਕੀਤਾ ਸੀ।
ਫਤਿਹ, ਨਾਨੀ ਨੂੰ ਪਿੰਡ ਭੇਜਤਾ।
ਦਾਦੀ, ਨਾਨੀ ਕਿੱਧਰ ਹੈ?
ਨਾਨੀ ਪਿੰਡ ਤੁਰ ਗਈ ਆਪਣੇ ਨਾ।
ਮੈਨੂੰ ਦੱਸੀ ਜਾਇਆ ਕਰੋ।
ਸੱਚੀ ਪੁੱਛ ਲੈ ਦਾਦੀ ਨੂੰ, ਕਹਿ ਤਾਂ ਦਿੱਤਾ, ਨਾਨੀ ਨੂੰ ਪਿੰਡ ਭੇਜਤਾ।
ਕਿਉਂ ਫਿਰ ਉੱਥੇ ਹੀ?
ਹੋਰ ਨਾਨੀ ਤੰਗ ਕਰਦੀ ਸੀ, ਨਾਨੀ ਸੌਣ ਨਹੀਂ ਦਿੰਦੀ। ਪਾਪਾ ਤੇ ਮੰਮਾ ਨੇ ਕਿਹਾ ਵੀ ਚਲੋ ਨਾਨੀ ਨੂੰ ਛੱਡ ਗਿਆ ਉਹ।
ਕਿੱਥੇ ਨਹੀਂ?
ਲੈ ਸੱਚੀ ਯਾਰ, ਕੱਪੜੇ ਦੇ ਲੈ ਨਾਨੀ ਦੇ ਅੰਦਰ ਸਾਰਾ ਸਮਾਨ ਵੀ ਭੇਜਤਾ ਨਾਲ। ਗਈ ਨਾਨੀ।
ਇੱਧਰ ਵੀ ਨਹੀਂ।
ਲੈ ਦੇਖ ਲੈ, ਆ ਰੂਮ ਦੇਖ ਲਿਆ ਤੁਸੀਂ ਫਤਿਹ? ਸੈਂਟਰ ਵਾਲਾ ਰੂਮ ਦੇਖ ਲਿਆ?
ਹਾਂ।
ਦੇਖ ਲਿਆ? ਹੂੰ।
ਕੌਣ ਹੈ?
ਫਤਿਹ ਨਾਨੀ ਨੂੰ ਲੱਭ ਰਿਹਾ।
ਹੈ ਨਹੀਂ।
ਚਲੋ ਗੈਸ ਕਰੋ ਕਿੱਥੇ ਗਏ ਨੇ, ਗੈਸ ਕਰੋ ਕਿੱਥੇ ਗਏ ਨੇ?
ਇੱਧਰ ਹੀ, ਇੱਧਰ ਹੈ।
ਹੂੰ। ਲੈ।
ਕਿੱਧਰ ਹੈ?
ਉਹ ਦਵਾਈ ਲੈਣ ਗਏ ਨੇ ਯਾਰ, ਹੋ ਰਹੀ ਹੈ ਯਾਰ।
ਹੈ ਨਾਨੀ?
ਹਾਂਜੀ, ਹਸਪੀਟਲ ਗਏ ਨੇ ਨਾਨੀ ਮੰਮਾ, ਆਉਂਦੇ ਨੇ, ਠੀਕ ਹੈ, ਆਉਂਦੇ ਨੇ।
ਅੰਮੀ।
ਤੁਸੀਂ ਦੱਸੋਗਾ ਆ, ਕੋਈ ਨਹੀਂ, ਮੈਂ ਮੈਮ ਨਾਲ ਗੱਲ ਕਰ ਲੈਂਦੀ ਹਾਂ, ਠੀਕ ਹੈ ਮੇਰੀ ਪੁੱਤਰੀ, ਮੈਂ ਮੈਮ ਨਾਲ ਗੱਲ ਕਰ ਲੈਂਦੀ।
ਆ ਜਾ ਫਤਿਹ ਯਾਰ, ਫਤਿਹ ਆ ਜਾ ਯਾਰ।
ਜਾਓ ਲੈ ਲਓ। ਓ ਵਾਓ, ਇਹ ਕਿੱਥੋਂ ਲਏ ਪਰਨੀਤ, ਇਹ ਕਿੱਥੋਂ ਲਏ ਨੇ?
ਨਹੀਂ ਯਾਰ। ਉਹ ਯਾਰ ਮੇਰੀ ਟ੍ਰਿਪ ਦੇ ਪੈਸੇ ਨੇ ਯਾਰ ਤੂੰ।
ਤੇਰਾ ਟ੍ਰਿਪ ਕਿੱਥੇ ਜਾਣਾ? ਇੱਕ ਮਿੰਟ, ਤੇਰਾ ਕਿੱਥੇ ਜਾਣਾ?
ਸਾਡਾ ਜਾਊਗਾ ਅਨੰਦਪੁਰ ਸਾਹਿਬ।
ਤੇ ਤੁਹਾਡੇ ਕਿੰਨੀ ਪੇਮੈਂਟ ਹੈ?
1500।
ਬਸ ਫਿਰ ਫਤਿਹ, ਤੁਹਾਡੀ 5000 ਨਹੀਂ ਹੁੰਦੀ, ਘੱਟ ਹੀ ਹੋਊਗੀ ਪੁੱਤ। ਜੇ ਉਹਨਾਂ ਦੀ 1500 ਹੈ ਤੁਹਾਡੀ, ਤੁਸੀਂ ਚਲੇ ਜਾਇਓ, ਮੈਂ ਗੱਲ ਪੇਮੈਂਟ ਦੀ ਗੱਲ ਕਰਦੀ ਪਈ ਹਾਂ ਬੇਟੇ।
ਅੰਮੀ, ਅਸੀਂ ਵੀ ਜਾਣਾ ਹੈ। ਸੰਡੇ ਨੂੰ ਜਾਣਾ ਹੈ।
ਸੰਡੇ ਨੂੰ ਨਾ ਤੇ ਚਲੇ ਜਾਇਓ, ਮੈਂ ਕਿਹੜਾ ਮਨਾ ਕੀਤਾ? ਮੈਂ ਹੁਣੇ
ਤੂੰ ਵੀ ਸੰਡੇ ਨੂੰ ਜਾਣਾ ਹੈ?
ਉਹਨਾਂ ਦੀ ਬੇਟੇ 1500 ਹੈ, ਤੁਹਾਡੀ ਵੀ ਇੰਨੀ ਨੀਅਰ ਅਬਾਊਟ ਇੰਨੀ ਹੋਊਗੀ, ਠੀਕ ਹੈ? ਮੈਂ ਦੇ ਦੂੰਗਾ।
ਕਿੰਨੇ ਦੀ?
ਹਾਂ, ਉਹਨਾਂ ਦੀ 1500, ਤੁਹਾਡੀ 5000 ਨਹੀਂ ਹੋਣੀ, ਘੱਟ ਹੋਣੀ ਹੈ, ਠੀਕ ਹੈ?
ਕਿੰਨੇ ਦੀ? ਕਿੰਨੀ?
ਕੀ ਪਤਾ ਕਿੰਨੀ ਹੁਣ, ਮੈਨੂੰ ਕੀ ਪਤਾ, ਤੁਹਾਨੂੰ ਮੈਡਮ ਨੇ ਦੱਸਿਆ ਹੋਣਾ ਕਿੰਨੀ, ਮੈਨੂੰ ਕੀ ਪਤਾ।
ਮੈਮ ਨੂੰ ਫੋਨ ਲਾ ਕੇ ਪੁੱਛ ਲਿਆ।
ਮੈਂ ਮੈਮ ਨੂੰ ਫੋਨ ਲਾ ਲੈਣੀ, ਮੈਮ ਨੂੰ ਘਰੇ ਤੇ ਪਹੁੰਚ ਲੈਣ ਦੋ। ਇਹੋ ਜਿਹੇ ਬੱਚੇ ਹੁੰਦੇ ਜਿਹੜੇ ਟੀਚਰਾਂ ਨੂੰ ਸਾਹ ਨਹੀਂ ਲੈਣ ਦਿੰਦੇ।
ਸਾਡੀ ਰਜਨੀ ਮੈਮ ਹੈ, ਰਜਨੀ ਹੈ ਸਾਡੀ।
ਹੂੰ। ਹਾਂ, ਫਿਰ ਰਜਨੀ ਮੈਮ ਨੂੰ ਘਰ ਤਾਂ ਪਹੁੰਚ ਲੈਣ ਦੋ। ਰਜਨੀ ਮੈਮ ਹੈ, ਮੈਮ ਨੂੰ ਘਰੇ ਪਹੁੰਚ ਲੈਣ ਦੋ, ਫਿਰ ਮੈਂ ਗੱਲ ਕਰਦੀ ਹਾਂ।
ਦੂਰ ਜਾਵਾਂਗੇ ਗੁਰਦੁਆਰੇ।
ਹੋ ਹੋ ਵਾਹਿਗੁਰੂ। ਤੇ ਚਲੋ ਜੀ, ਇਹ ਆ ਗਏ ਨੇ, ਹੁਣ ਆਪਾਂ ਇਹਨਾਂ ਨੂੰ ਦਈਏ ਚਾਹ ਪਾਣੀ।
ਅਸੀਂ
ਤੇ ਵਲੌਗ ਦਾ ਵੀ ਆਪਾਂ ਇੱਥੇ ਐਂਡ ਕਰੀਏ। ਵਲੌਗ the and ਫਤਿਹ ਕਰੂਗਾ। ਜੇ ਫਤਿਹ ਵਲੌਗ the and ਕਰੂਗਾ, ਫਿਰ ਆਪਾਂ ਫਤਿਹ ਨੂੰ ਟ੍ਰਿਪ ਤੇ ਭੇਜਾਂਗੇ। ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ।
ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ।
ਇੱਕ ਮਿੰਟ,
ਤੱਕ ਤੱਕ ਕਰੋ ਪੈਰ ਪਈ ਸਤਿ ਸ਼੍ਰੀ ਅਕਾਲ।
ਫਿਰ ਮੈਂ ਵੀ ਤੈਨੂੰ ਟ੍ਰਿਪ ਤੇ ਇੰਨੇ ਕੁ ਪੈਸੇ ਦੇਵਾਂਗੀ, ਕਾਹਲੀ ਕਾਹਲੀ ਗਿਣ ਕੇ 100 ਕੁ ਰੁਪਈਆ।
ਠੀਕ ਹੈ, ਠੀਕ ਹੈ।
ਜੇ ਫਤਿਹ, ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਅਸੀਂ ਫਤਿਹ ਨੂੰ ਟ੍ਰਿਪ ਤੇ ਭੇਜੀਏ ਕਿ ਨਾ ਭੇਜੀਏ।
ਨਹੀਂ ਭੇਜਣਾ ਕਿਉਂਕਿ ਬੱਚਾ ਹੈ।
ਅੱਛਾ, ਤੇ ਤੁਸੀਂ?
ਮੈਂ ਹਾਂ, ਮੈਂ ਅੰਕਲ।
ਤੁਸੀਂ ਅੰਕਲ ਹੋ? ਹੈਂ?
ਮੈਂ ਵੀ ਅੰਕਲ ਹੀ ਹਾਂ ਫਿਰ।
ਚਲੋ ਫਤਿਹ, ਫਿਰ ਵਲੌਗ the and ਕਰੋ, ਫਿਰ ਮੈਂ ਮੈਮ ਨਾਲ ਗੱਲ ਕਰਦੀ ਹਾਂ।
ਅਬ ਦੱਸੋ ਦੋਗੇ ਨਾ? ਦੋਗੇ ਨਾ? ਅੱਛਾ।
ਹਾਂਜੀ, ਪਹਿਲਾਂ ਪਹਿਲਾਂ ਸ਼ੁਰੂ ਤੇ ਕਰੋ ਜਿੱਦਾਂ ਕਰਦੇ ਹੁੰਦੇ ਹੋ।
ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰ ਅੱਜ ਦਾ ਵਲੌਗ ਅਸੀਂ ਇੱਥੋਂ ਹੀ ਐਂਡ ਕਰਦੇ ਹਾਂ।
ਹੂੰ
ਤੱਕ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੂੰ ਹੂੰ ਅੱਛਾ, ਚਲੋ ਜੀ, ਹੁਣ ਫੈਸਲਾ ਲਵਾਂਗੇ ਅਸੀਂ ਵੀ ਕੀ ਕਰਨਾ, ਫਤਿਹ ਨੂੰ ਟ੍ਰਿਪ ਤੇ ਭੇਜਣਾ ਕਿ ਨਹੀਂ ਭੇਜਣਾ। ਪਹਿਲਾਂ ਫਤਿਹ ਦੇ ਫਾਦਰ ਸਾਹਿਬ ਨਾਲ ਗੱਲ ਕਰਾਂਗੇ, ਫਿਰ ਉਸ ਤੋਂ ਬਾਅਦ ਫਤਿਹ ਦੇ ਮੈਮ ਨਾਲ ਗੱਲ ਕਰਾਂਗੇ।
ਨਹੀਂ ਯਾਰ, ਹਾਂ ਉੱਪਰ ਨਹੀਂ ਲੈਣਾ।
ਫਾਦਰ ਦੱਸਣਗੇ ਕੁਛ ਹੈ।
ਚਲੋ ਠੀਕ ਆ।
ਠੀਕ ਹੈ ਜੀ। ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਆਪਾਂ ਡਿਸੀਜਨ ਲਈਏ ਵੀ ਕੀ ਕਰਨਾ ਆ, ਕਿਉਂਕਿ ਫਤਿਹ ਸਿੰਘ ਨੇ ਉਨੀ ਦੇਰ ਤੱਕ ਆਪਣੀ ਜਾਨ ਨਹੀਂ ਛੱਡਣੀ ਜਿੰਨੀ ਦੇਰ ਤੱਕ ਆਪਾਂ ਇਹਨਾਂ ਨੂੰ ਟ੍ਰਿਪ ਤੇ ਨਹੀਂ ਭੇਜਦੇ। ਤੇ ਆਪਾਂ ਮੈਮ ਨਾਲ ਕਰਦੇ ਹਾਂ ਗੱਲ ਤੇ ਫਿਰ ਦੇਖਦੇ ਆ ਵੀ ਕੀ ਹਿਸਾਬ ਕਿਤਾਬ ਹੈ। ਤੇ ਤਦ ਤੱਕ ਲਈ ਸਾਰਿਆਂ ਨੂੰ tata, Bye bye.
Bye bye.
ਇੱਧਰ ਇੱਧਰ, ਬਾਏ ਬਾਏ ਕਰ ਦੋ, ਬਾਏ ਬਾਏ।
ਬਸ Bye bye.